ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਬੱਚਿਆਂ ਨੂੰ, ਰੋਮਿਕਾ ਤੇ ਖੁਸ਼ਪ੍ਰੀਤ ਨੂੰ ਮੁਬਾਰਕਬਾਦ ਦਿੰਦੀ ਹਾਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮੈਰਿਟ 'ਚ ਆਪਣਾ ਸਥਾਨ ਹਾਸਲ ਕੀਤਾ। ਸਾਡੇ ਸਕੂਲ ਦੇ ਪੰਦਰਾਂ ਸਟੂਡੈਂਟ ਹੋਰ ਜਿਨ੍ਹਾਂ ਦੇ ਮਾਰਕਸ ਨੱਬੇ ਪਰਸੈਂਟ ਤੋਂ ਜ਼ਿਆਦਾ ਆਏ ਆ। ਇੱਕ ਲੜਕੀ ਆ ਜਿਹੜੀ ਸਿਰਫ ਦੋ ਮਾਰਕਸ ਪਿੱਛੇ ਹੋਰ ਮੈਰਿਟ ਤੋਂ ਰਹਿ ਗਈ ਆ। ਇਹਦੇ 'ਚ ਸਭ ਤੋਂ ਪਹਿਲਾਂ ਤਾਂ ਮੱਚ- ਬੱਚਿਆਂ ਦੀ ਮਿਹਨਤ ਹੈ, ਉਹਨਾਂ ਦੇ ਅਧਿਆਪਕਾਂ ਦੀ ਗਾਈਡੈਂਸ, ਮੋਟੀਵੇਸ਼ਨ ਤੇ ਨਾਲ ਪੇਰੈਂਟਸ ਦਾ ਵੀ ਬਹੁਤ ਵੱਡਾ ਸਹਿਯੋਗ ਆ। ਮੈਂ ਦੱਸਣਾ ਚਾਹੂੰਗੀ ਕਿ ਦਸੰਬਰ ਦੇ ਵਿੱਚ ਅਸੀਂ ਦਸਵੀਂ ਤੇ ਬਾਰ੍ਹਵੀਂ ਦੇ ਜਿਹੜੇ ਅੱਛੇ ਬੱਚੇ ਸੀਗੇ, ਉਹਨਾਂ ਦੀ ਮੀਟਿੰਗ ਕੀਤੀ, ਉਹਨਾਂ ਨੂੰ ਮੋਟੀਵੇਟ ਕੀਤਾ ਮੈਰਿਟ ਵਾਸਤੇ ਜਾਂ ਅੱਛੇ ਮਾਰਕਸ ਲੈਣ ਵਾਸਤੇ, ਤਾਂ ਉਹਨਾਂ ਨੂੰ ਟਾਈਮ ਟੇਬਲ ਬਣਾਉਣ ਲਈ ਕਿਹਾ ਸੀ। ਸਭ ਬੱਚਿਆਂ ਨੇ ਆਪਣਾ ਆਪਣਾ ਟਾਈਮ ਟੇਬਲ ਬਣਾ ਕੇ, ਅਸੀਂ ਇੱਕ ਸਪੈਸ਼ਲ ਉਹਨਾਂ ਲਈ ਅਲੱਗ ਗਰੁੱਪ ਬਣਾਇਆ ਸੀ, ਉਹਦੇ ਵਿੱਚ ਪਾਇਆ। ਤਾਂ ਟੀਚਰਸ, ਈਵਨ ਮੈਂ ਵੀ, ਅਸੀਂ ਬੱਚਿਆਂ ਨੂੰ ਚਾਰ ਵਜੇ, ਸਾਢੇ ਚਾਰ ਵਜੇ, ਜਿਹੜਾ ਵੀ ਉਹਨਾਂ ਦਾ ਟਾਈਮ ਟੇਬਲ ਸੀ, ਉਹਨਾਂ ਨੂੰ ਕਾਲ ਕਰਕੇ ਪੁੱਛਦੇ ਸੀ ਸਵੇਰੇ ਜਾਂ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਵੀ ਬੱਚਿਓ, ਤੁਸੀਂ ਪੜ੍ਹ ਰਹੇ ਹੋ, ਅੱਜ ਕੀ ਪੜ੍ਹਿਆ? ਤੇ ਅਧਿਆਪਕਾਂ ਨੇ ਸਾਰਿਆਂ ਨੇ ਬੱਚਿਆਂ ਨੂੰ ਇਹ ਕਹਿ ਰੱਖਿਆ ਸੀ ਕਿ ਕਿਸੇ ਵੀ ਟਾਈਮ ਤੁਸੀਂ ਸਾਡੇ ਕੋਲੇ ਆ ਸਕਦੇ ਹੋ, ਇਹ ਨਹੀਂ ਦੇਖਣਾਗਾ ਕਿ ਸਾਡਾ ਪੀਰੀਅਡ ਕਿਸੇ ਹੋਰ ਸਬਜੈਕਟ ਦਾ ਲੱਗਾ ਹੋਇਆ, ਕਿਸੇ ਹੋਰ ਕਲਾਸ 'ਚ ਹੈ। ਜਿਸ ਚੀਜ਼ ਦੀ ਤੁਹਾਨੂੰ ਕਦੇ ਵੀ ਕੋਈ ਦਿੱਕਤ ਆਉਂਦੀ ਹੈ ਪੜ੍ਹਾਈ ਦੀ, ਘਰੇ ਆਉਂਦੀ, ਤਾਂ ਸਾਨੂੰ ਕਾਲ ਕਰਕੇ ਪੁੱਛੋ। ਤਾਂ ਟੀਚਰਸ ਨੇ ਵੀ ਬਹੁਤ ਮਿਹਨਤ ਕੀਤੀ ਆ, ਬਹੁਤ ਮੋਟੀਵੇਸ਼ਨ ਕੀਤੀ ਆ, ਤੇ ਇਹ ਪੇਰੈਂਟਸ, ਬੱਚੇ, ਉਹਨਾਂ ਦੇ ਪੇਰੈਂਟਸ, ਸਭ ਦੇ ਸਹਿਯੋਗ ਨਾਲ ਹੀ ਇਹ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਪ੍ਰਿੰਸੀਪਲ ਮੈਮ ਪ੍ਰਭਜੋਤ ਕੌਰ ਔਰ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਮੇਰਾ ਸੁਪਨਾ ਸੀ ਜੀ। ਨਾਈਨਥ ਕਲਾਸ ਤੋਂ ਜਦੋਂ ਇਹ ਪੜ੍ਹਦੀ ਸੀ, ਮੇਰਾ ਸੁਪਨਾ ਸੀ ਕਿ ਮੇਰਾ ਬੱਚਾ ਵੀ ਮੈਰਿਟ ਦੇ ਵਿੱਚ ਆਵੇ। ਤਾਂ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ। ਜਦੋਂ ਵੀ ਰਿਜ਼ਲਟ ਆਇਆ, ਸਾਰੇ ਟੀਚਰਸ ਨੇ ਇਹਨੂੰ ਡੀਮੋਟੀਵੇਟ ਕਦੇ ਨਹੀਂ ਕੀਤਾ, ਮੋਟੀਵੇਟ ਹੀ ਕੀਤਾ। ਔਰ ਉਹਦੇ ਵਿੱਚ ਉਹਨਾਂ ਨੇ ਹਮੇਸ਼ਾ, ਜਦੋਂ ਮੈਂ ਰਿਜ਼ਲਟ ਲੈਣ ਆਉਂਦੀ ਤਾਂ ਇੱਕੋ ਹੀ ਗੱਲ ਕਹਿੰਦੇ ਸਾਰੇ ਸਟਾਫ ਕਿ ਹਰਲੀਨ, ਤੂੰ ਬਹੁਤ ਕੁਝ ਕਰ ਸਕਦੀ ਹੈ ਬੇਟਾ। ਔਰ ਇਹ ਇਹਦਾ ਡਿਸਟ੍ਰਿਕਟ ਲੈਵਲ ਦੇ ਵਿੱਚ ਵੀ ਗਿੱਧੇ ਦੇ ਵਿੱਚ ਫਸਟ ਪੋਜੀਸ਼ਨ ਸੀ ਜੀ। ਔਰ ਹੁਣ ਵੀ ਬਹੁਤ ਵਧੀਆ ਮਿਹਨਤ ਕਰਕੇ ਇਹਨੇ ਮੈਂ ninety three point two percent plus two ਦੇ ਵਿੱਚ, ਮੈਡੀਕਲ ਦੇ ਵਿੱਚ, ਸੁਪਰ ਮੈਡੀਕਲ ਦੇ ਵਿੱਚ ਪ੍ਰਾਪਤ ਕੀਤੇ ਹੈ ਜੀ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਇੱਕ ਛੋਟੀ ਜਿਹੀ ਗੱਲ ਇਹਦੀ ਦੱਸਣਾ ਚਾਹੁੰਦੀ ਹਾਂ ਕਿ ਕਈ ਵਾਰ ਸਰਦੀਆਂ ਦੇ ਵਿੱਚ ਮੈਂ ਜਦੋਂ ਸੌਂ ਜਾਂਦੀ ਤਾਂ ਬੱਚਾ ਪੜ੍ਹੀ ਜਾਂਦਾ ਹੁੰਦਾ, ਤਾਂ ਜਦੋਂ ਮੈਂ ਬਾਰਾਂ ਇੱਕ ਵਜੇ ਮੇਰੀ ਨੀਂਦ ਖੁੱਲ੍ਹਦੀ ਤਾਂ ਬੱਚੇ ਦੀ ਅੱਖਾਂ ਬੰਦ ਹੁੰਦੀਆਂ, ਕਿਤਾਬ ਉੱਪਰ ਹੁੰਦੀ ਸੀ। ਤਾਂ ਇਹ ਜਿਹੜਾ ਸੀਨ ਮੈਂ ਕਦੇ ਵੀ ਨਹੀਂ ਭੁੱਲ ਸਕਦੀ। ਤਾਂ thank you so ਮੱਚ ਸਾਰੇ ਸਟਾਫ ਦਾ ਜੀ, ਔਰ ਬਹੁਤ ਮਿਹਨਤ ਕੀਤੀ ਹੈ। ਤਾਂ ਇੱਕੋ ਹੀ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਬੱਚਿਆਂ ਨੂੰ ਔਰ ਮਾਪਿਆਂ ਨੂੰ ਕਿ ਮੇਰਾ ਬੱਚਾ ਸੀ ਬੀ ਐਸ ਈ ਦੇ ਵਿੱਚ ਟੈਂਥ ਤੱਕ ਪੜ੍ਹਿਆ ਜੀ, ਬਟ ਮੈਂ ਪਲੱਸ ਵਨ ਦੇ ਵਿੱਚ ਪੰਜਾਬ ਬੋਰਡ 'ਚ ਐਡਮਿਸ਼ਨ ਕਰਵਾਈ ਹੈ, ਕਿਉਂਕਿ ਐਮੀਨੈਂਸ ਸਕੂਲ ਬਣ ਚੁੱਕਿਆ ਸੀ ਇਹ। ਔਰ ਇਹਦੇ ਵਿੱਚ ਸਟਾਫ ਹੈ ਜਿਹੜਾ ਬਹੁਤ ਵਧੀਆ ਜੀ, ਬੱਚੇ ਨੂੰ ਬਹੁਤ ਮਿਹਨਤ ਕਰਵਾਈ ਹੈ। ਬੱਚੇ ਦਾ ਪਰ ਟੂ ਜੋ ਵੀ ਦਿਨ ਤੋਂ ਦਿਨ ਇਹਨਾਂ ਨੇ ਮਿਹਨਤ ਬਹੁਤ ਕੀਤੀ ਹੈ ਬੱਚੇ 'ਤੇ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨੇ ਚਾਹੁੰਦੀ ਹਾਂ ਜੀ। ਬਹੁਤ ਜ਼ਿਆਦਾ ਮੈਥੋਂ ਬੋਲਿਆ ਨਹੀਂ ਜਾ ਰਿਹਾ, ਕਿਉਂਕਿ ਮੈਨੂੰ ਖੁਸ਼ੀ ਬਹੁਤ ਹੈ ਜੀ। ਔਰ ਬੱਚਿਆਂ ਨੂੰ ਵੀ ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਬੇਟੇ ਪੜ੍ਹੋ, ਪੇਰੈਂਟਸ ਨੂੰ ਔਰ ਟੀਚਰਸ ਨੂੰ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ ਤੁਹਾਡੇ 'ਤੇ, ਤਾਂ ਕਰਕੇ thank you so ਮੱਚ ਜੀ।
ਸਰ, ਮੇਰਾ ਨਾਮ ਦਲਵੀਰ ਸਿੰਘ ਹੈ, ਪਿੰਡ ਝੰਡਾ ਖੁਰਦ ਹੈ ਜੀ। ਬੇਟੀ ਦਾ ਨਾਮ ਰੋਮਿਕਾ ਹੈ, ਜਿਹਨੇ ਮੈਰਿਟ ਦੇ ਵਿੱਚ ਪੋਜੀਸ਼ਨ ਲਿੱਤੀ ਹੈ ਤੇ ਬਹੁਤ ਹੀ ਮਿਹਨਤ ਕਰਦੀ ਹੈ ਬੇਟੀ ਦਿਨ ਔਰ ਰਾਤ। ਔਰ ਸਭ ਤੋਂ ਪਹਿਲਾਂ ਮੈਂ ਪੂਰੇ ਸਟਾਫ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੱਚਿਆਂ ਨੂੰ ਬਹੁਤ ਕੁਝ ਸਿਖਾਇਆ ਹੈ। ਪੜ੍ਹਾਈ ਦੇ ਨਾਲ ਨਾਲ ਡਿਬੇਟ ਕਰਨਾ ਔਰ ਫੰਕਸ਼ਨ ਕੇ ਅੰਦਰ ਹਰ ਕੰਮ ਦੇ ਵਿੱਚ ਬੇਟੀ ਜਿਹੜੀ ਹੈ ਉਹ ਅੱਗੇ ਰਹੀ ਹੈ। ਤੇ ਪ੍ਰਿੰਸੀਪਲ ਮੈਮ ਦਾ ਮੈਂ ਪੂਰਾ ਧੰਨਵਾਦ ਕਰਦਾ ਤਹਿ ਦਿਲ ਤੋਂ ਵੀ ਜਿਨ੍ਹਾਂ ਨੇ ਇੱਕ ਪ੍ਰਕਾਰ ਸੇ ਟਾਈਮ ਟੇਬਲ ਬਣਾਇਆ ਵੀ ਬੱਚਿਆਂ ਨੂੰ ਚਾਰ ਵਜੇ ਫੋਨ ਕਰਨਾ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਜਿਹੜੇ ਮਾਂ ਪਿਓ ਆਪਦੇ ਬੱਚੇ ਦਾ ਧਿਆਨ ਨਹੀਂ ਰੱਖ ਸਕਦੇ, ਪਰ ਜਿਹਨੇ ਸਟਾਫ ਨੇ ਧਿਆਨ ਰੱਖਿਆ ਹੈ, ਇਹਦੇ ਵਾਸਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।